ਕੱਦੂਆਂ ਦੇ ਵਿੱਚ ਸਮੱਸਿਆ ਬਹੁਤ ਆ ਰਹੀ ਹੈ ਜੀ ਇਸ ਵਾਰ। ਤੁਸੀਂ ਦੇਖੋ ਇੱਧਰ ਫਲ ਜਿਹੜਾ ਇੱਧਰ ਬਣਿਆ ਵੀ ਹੋਇਆ, ਇੱਧਰ ਛੋਟਾ ਛੋਟੇ ਫਲ ਵੀ ਹੈਗੇ ਆ, ਪਰ ਫਲ ਡਿੱਗਣ ਦੀ ਸਮੱਸਿਆ ਹੱਦ ਤੋਂ ਜ਼ਿਆਦਾ ਹੈ ਜੀ। ਇਹ ਇਕੱਲੇ ਤੁਹਾਡੇ ਨਹੀਂ, ਇਹ ਸਮੱਸਿਆ ਸਾਡੇ ਵੀ ਹੈਗੀ ਆ, ਪਰ ਅਸੀਂ ਇਹ ਤਾਂ ਇਹਦੇ ਵਿੱਚ ਗਮਲੇ 'ਚ ਲੱਗਾ ਹੋਇਆ, ਇਹ 'ਚ ਸਮੱਸਿਆ ਤਾਂ ਜ਼ਿਆਦਾ ਹੈ। ਵੈਸੇ ਇਹ ਸਮੱਸਿਆ ਕਾਫੀ ਜ਼ਿਆਦਾ ਕੰਟਰੋਲ ਹੈ, ਪਰ ਇਹਦਾ ਮੁੱਖ ਕਾਰਨ ਹੈ ਜਿਹੜਾ ਤੁਸੀਂ ਦੇਖੋ, ਇਹਦਾ ਮੁੱਖ ਕਾਰਨ ਫੰਗਸ ਹੁੰਦਾ। ਇੱਕ ਇਹ ਫਰੂਟ ਖਰਾਬ ਹੋ ਗਿਆ ਜੀ, ਇੱਧਰ ਦੇਖੋ, ਆਹ ਵੀ ਫਰੂਟ ਖਰਾਬ ਹੈ, ਆਹ ਇੱਕ ਲੱਗਾ ਜੀ, ਆਹ ਵੀ ਫਰੂਟ ਖਰਾਬ ਹੈ, ਇੱਕ ਆਹ ਲੱਗਾ ਜੀ, ਇਹ ਵੀ ਫਰੂਟ ਖਰਾਬ ਹੈ। ਮਤਲਬ ਫਰੂਟ ਹੈ ਜਿਹੜਾ, ਜਿੱਥੇ ਫਰੂਟ ਲੱਗ ਰਿਹਾ ਉੱਥੇ ਫਰੂਟ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਇਹ ਸਮੱਸਿਆ ਆ ਰਹੀ ਹੈ, ਉਹਨਾਂ ਤੱਕ ਇਹ ਹੱਲ ਸਾਡਾ ਪਹੁੰਚ ਜਾਏ ਕਿ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਇਹਦੇ ਹੱਲ ਕਰ ਸਕਦੇ ਹਾਂ। ਜੇ ਕਿਸੇ ਨੇ ਘਰ 'ਚ ਬੂਟੇ ਲਾਏ ਆ ਤਾਂ ਵੀ ਉਹ ਵੀਡੀਓ ਜ਼ਰੂਰ ਦੇਖਣ, ਕਮਰਸ਼ੀਅਲੀ ਲਾਏ ਆ ਤਾਂ ਵੀ ਇਹ ਵੀਡੀਓ ਜ਼ਰੂਰ ਦੇਖਣ। ਵੀਡੀਓ ਪੂਰੀ ਦੇਖਿਓ, ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੇ ਇਸ ਚੀਜ਼ ਦਾ ਆਪਾਂ ਕਿਹੜੇ ਤਰੀਕੇ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ, ਕਿਉਂਕਿ ਇਸ ਵੇਲੇ ਜਿਹੜਾ ਮੌਸਮ ਹੈ ਉਹ ਆਪਣੇ ਇਨਸਾਨਾਂ ਦੇ ਅਨੁਕੂਲ ਨਹੀਂ ਆ। ਹਿਊਮਸ ਜਾਂ ਹਿਊਮਿਡਿਟੀ ਬਹੁਤ ਜ਼ਿਆਦਾ, ਹਿਊਮਸ ਜਾਂ ਹਿਊਮਿਡਿਟੀ ਵਧਣ ਦੇ ਨਾਲ ਫੰਗਸ ਦਾ ਪ੍ਰਕੋਪ ਵੱਧਦਾ ਆ। ਜਦੋਂ ਫੰਗਸ ਦਾ ਪ੍ਰਕੋਪ ਵੱਧਦਾ ਆ ਤੇ ਉਹ ਫੰਗਸ ਹੈ ਜਿਹੜੀ, ਜਿਹੜਾ ਹਿਊਮਸ ਹੈ ਉਹ ਫੰਗਸ ਲਈ ਪਰਫੈਕਟ ਮੌਸਮ ਹੈ, ਮਤਲਬ ਫੰਗਸ ਨੂੰ ਵਧਾਉਣ ਲਈ ਮੌਸਮ ਹੈ ਜਿਹੜਾ ਪੂਰਾ ਪਰਫੈਕਟ ਹੈ। ਇਸ ਕਰਕੇ ਇਹ ਇਸ ਚੀਜ਼ ਦੇ ਅਨੁਕੂਲ ਮੌਸਮ ਹੈ, ਪਰ ਆਪਾਂ ਇਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਨੀ ਹੈ ਜੀ। ਸੌ ਪਰਸੈਂਟ ਐਕੂਰੇਸੀ ਨਾਲ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਰਿਜ਼ਲਟ ਹੈ ਜਿਹੜੇ ਕਿਸੇ ਵੀ ਚੀਜ਼ ਦੇ ਨਹੀਂ ਮਿਲਣੇ। ਕੈਮੀਕਲ ਤਰੀਕੇ ਦੀ ਵੀ ਗੱਲ ਕਰਾਂਗੇ ਤੇ ਔਰਗੈਨਿਕ ਤਰੀਕੇ ਦੀ ਵੀ ਗੱਲ ਕਰਾਂਗੇ। ਪਹਿਲਾਂ ਤਾਂ ਦੇਖੋ ਜੀ, ਜੇ ਤੁਹਾਡੇ ਮੇਲ ਫਲਾਵਰ ਇਹਨਾਂ ਇਕੱਲੇ ਜਿਹੜੇ ਮੇਲ ਫਲਾਵਰ ਜ਼ਿਆਦਾ ਆ ਰਹੇ ਆ ਤਾਂ ਤੁਸੀਂ ਅੱਗੇ ਵੇਲਾਂ ਦੇ ਸਿਰ ਆ ਜਿਹੜੇ ਉਹ ਕੱਟ ਸਕਦੇ ਹੋ। ਉਹਦੇ ਨਾਲ ਤੁਹਾਡੇ ਜਿਹੜੇ ਜਿਹੜੇ ਕੱਦੂ ਵਾਲੇ ਜਿਹੜੇ ਫਲ ਲੱਗਣੇ ਤੁਹਾਡੇ ਸ਼ੁਰੂ ਹੋ ਜਾਣਗੇ। ਤੇ ਇਸ ਚੀਜ਼ ਦੇ ਕਾਰਨ ਬਹੁਤ ਸਾਰੇ ਹੋ ਸਕਦੇ ਨੇ ਜੀ। ਫੰਗਸ ਦਾ ਇੱਕ ਮੁੱਖ ਤੌਰ ਤੇ ਕਾਰਨ ਹੈਗਾ ਤੇ ਪੋਲੀਨੇਸ਼ਨ ਦੀ ਕਮੀ ਵੀ ਇਹਦਾ ਜਿਹੜਾ ਇੱਕ ਕਾਰਨ ਹੋ ਸਕਦੀ ਹੈ। ਗਰਮੀ ਦੇ ਵਿੱਚ ਜਿਹੜੇ ਆਪਣੇ ਮਿੱਤਰ ਕੀੜੇ ਆ ਜਿਹੜੇ, ਉਹਨਾਂ ਦਾ ਉਹਨਾਂ ਦੀ ਆਮਦ ਘੱਟ ਜਾਂਦੀ ਹੈ, ਜਿਵੇਂ ਮਧੂ ਮੱਖੀਆਂ ਵਗੈਰਾ ਨਹੀਂ ਆਉਂਦੀਆਂ ਤਾਂ ਇਹਨਾਂ ਦੀ ਪੋਲੀਨੇਸ਼ਨ ਹੈ ਜਿਹੜੀ ਉਹ ਪ੍ਰੋਪਰ ਨਹੀਂ ਹੁੰਦੀ। ਪੋਲੀਨੇਸ਼ਨ ਪ੍ਰੋਪਰ ਨਾ ਹੋਣ ਦੇ ਕਾਰਨ ਵੀ ਇਹ ਸਮੱਸਿਆ ਆ ਸਕਦੀ ਹੈ। ਤਾਂ ਆਪਾਂ ਅਲੱਗ-ਅਲੱਗ ਤਰੀਕਿਆਂ ਨਾਲ ਇਹਦੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਔਰਗੈਨਿਕ ਤਰੀਕੇ ਦੀ ਜੇ ਗੱਲ ਕਰੀਏ ਤਾਂ ਘਰ 'ਚ ਜਿਹੜਾ ਤੁਸੀਂ ਦੇਸੀ ਫਾਰਮੂਲਾ ਬਣਾਉਣਾ ਜੀ, ਦਸ ਗ੍ਰਾਮ ਤੁਸੀਂ ਨੀਲਾ ਥੋਥਾ ਲੈ ਲੈਣਾ ਤੇ ਦਸ ਗ੍ਰਾਮ ਤੁਸੀਂ ਕਲੀ ਲੈ ਲੈਣੀ ਹੈ। ਇਹਨਾਂ ਨੂੰ ਅਲੱਗ-ਅਲੱਗ ਅੱਧਾ ਅੱਧਾ ਲੀਟਰ ਪਾਣੀ 'ਚ ਘੋਲ ਲੈਣਾ। ਉਸ ਤੋਂ ਬਾਅਦ ਇੱਕ ਲੀਟਰ ਪਾਣੀ ਤੁਹਾਡਾ ਬਣ ਜਾਊਗਾ। ਤੇ ਬੂਟਿਆਂ 'ਤੇ ਕੋਸ਼ਿਸ਼ ਇਹ ਕਰੋ ਕਿ ਬਿਮਾਰੀ ਆਉਣ ਤੋਂ ਪਹਿਲਾਂ ਸਪਰੇਅ ਕਰਨੀਆਂ ਸ਼ੁਰੂ ਕਰ ਦਿਓ। ਚੰਗੀ ਤਰ੍ਹਾਂ ਸਪਰੇਅ ਕਰੋ ਤੇ ਹਾਫ ਹਫ਼ਤੇ ਬਾਅਦ ਸਪਰੇਅ ਕਰ ਸਕਦੇ ਹੋ। ਔਰਗੈਨਿਕ ਖੇਤੀ ਵਾਲੇ ਵੀ ਇਹਨੂੰ ਸਪਰੇਅ ਕਰ ਸਕਦੇ ਆ। ਇਹ ਔਰਗੈਨਿਕ ਖੇਤੀ ਲਈ ਪ੍ਰਮਾਣਿਤ ਹੈ ਜੀ, ਬੋਰਡੋ ਮਿਸ਼ਰਣ ਇਹਨੂੰ ਕਿਹਾ ਜਾਂਦਾ। ਇੰਟਰਨੈਟ ਬਾਰੇ ਇਹਦੀਆਂ ਹੋਰ ਵੀ ਬਹੁਤ ਸਾਰੀਆਂ ਥਿਊਰੀਆਂ ਹੈਗੀਆਂ, ਤੁਸੀਂ ਉਹਨਾਂ ਨੂੰ ਸਰਚ ਕਰ ਸਕਦੇ ਹੋ। ਹੁਣ ਕੈਮੀਕਲ ਦੇ ਵਿੱਚ, ਸੌਰੀ, ਇੱਕ ਦੇ ਜੇ ਦੂਸਰਾ ਕਾਰਨ ਹੋ ਸਕਦਾ ਨਿਊਟ੍ਰੀਸ਼ਨ ਦੀ ਘਾਟ ਵੀ ਕਮੀ ਹੋ ਸਕਦੀ ਹੈ, ਮਤਲਬ ਖੁਰਾਕ ਦੀ ਕਮੀ ਦੇ ਨਾਲ ਵੀ ਇਹ ਸਮੱਸਿਆ ਆ ਸਕਦੀ ਹੈ। ਉਸ ਜਗ੍ਹਾ 'ਤੇ ਤੁਸੀਂ ਪੋਟਾਸ਼ੀਅਮ ਬੇਸ ਕੋਈ ਵੀ ਸਪਰੇਅ ਕਰ ਸਕਦੇ ਹੋ, ਜਾਂ ਜਿਹੜੀ ਆਪਣੀ ਪਾਥੀਆਂ ਦੀ ਸਵਾਹ ਹੁੰਦੀ ਹੈ ਜੀ, ਔਰਗੈਨਿਕ ਖੇਤੀ ਵਾਲੀ ਜਿਹੜੀ ਪਾਥੀਆਂ ਦੀ ਸਵਾਹ ਹੋਊਗੀ, ਚੁੱਲ੍ਹੇ ਦੀ ਸਵਾਹ, ਉਹ ਸਵਾਹ ਪੰਜਾਹ ਗ੍ਰਾਮ ਸਵਾਹ ਨੂੰ ਇੱਕ ਲੀਟਰ ਪਾਣੀ 'ਚ ਪਹਿਲਾਂ ਚੰਗੀ ਤਰ੍ਹਾਂ ਘੋਲ ਲੈਣਾ ਜੀ। ਜਦੋਂ ਉਹ ਬੈਠ ਜੇ ਫਿਰ ਉਹਦੇ ਪਾਣੀ ਦੀ ਸਪਰੇਅ ਕਰ ਸਕਦੇ, ਉਹਦੇ ਨਾਲ ਵੀ ਕੁਝ ਹੱਦ ਤੱਕ ਤੁਹਾਨੂੰ ਇਹਦੇ ਰਿਜ਼ਲਟ ਮਿਲਣਗੇ।
ਕੈਮੀਕਲ ਤਰੀਕੇ ਦੇ ਵਿੱਚ ਤੁਸੀਂ ਆਪਣੇ ਰਿਡੋਮਿਲ ਗੋਲਡ ਫੰਗੀਸਾਈਡ ਲੈ ਸਕਦੇ ਹੋ। ਰਿਡੋਮਿਲ ਗੋਲਡ ਦੇ ਇਹਦੇ ਇਸ ਵਿਸ਼ੇ ਤੇ ਰਿਜ਼ਲਟ ਚੰਗੇ ਨੇ। ਫੋਲੀਓ ਗੋਲਡ ਵਗੈਰਾ ਆਉਂਦਾ, ਉਹਨਾਂ ਦੇ ਰਿਜ਼ਲਟ ਇਸ ਵਿਸ਼ੇ ਤੇ ਚੰਗੇ ਨੇ। ਪਲੱਸ ਤੁਹਾਨੂੰ ਨਾਲ ਨਾਲ ਇਹਦੇ ਨਿਊਟ੍ਰੀਸ਼ਨ ਲੈਣਾ ਪਊਗਾ ਜੀ। ਉਸ ਲਈ ਤੁਸੀਂ ਐਫ ਐਮ ਸੀ ਕੰਪਨੀ ਦੀ ਇੱਕ ਲੀਜੈਂਡ ਦੇ ਨਾਂ ਤੇ ਦਵਾਈ ਆਉਂਦੀ ਹੈ ਜੀ, ਉਹਦੀ ਇੱਕ ਸਪਰੇਅ ਕਰੋ ਜੀ, ਉਹਦੇ ਵੀ ਤੁਹਾਨੂੰ ਰਿਜ਼ਲਟ ਇਸ ਵਿਸ਼ੇ ਤੇ ਚੰਗੇ ਮਿਲਣਗੇ, ਜੇ ਕਮਰਸ਼ੀਅਲ ਖੇਤੀ ਵਾਲੀ ਗੱਲ ਕਰੀਏ ਤਾਂ। ਹੁਣ ਜੇ ਆਪਾਂ ਗੱਲ ਕਰੀਏ ਨਿਊਟ੍ਰੀਸ਼ਨ ਦੀ, ਵੈਸੇ ਇਕੱਲੀ ਨਿਊਟ੍ਰੀਸ਼ਨ ਦੇਣ ਲਈ ਤਾਂ ਇਸ ਟਾਈਮ ਤੇ ਤੁਸੀਂ ਕੈਲਸ਼ੀਅਮ ਤੇ ਬੋਰੋਨ ਦੇ ਸਕਦੇ ਹੋ। ਕੋਸ਼ਿਸ਼ ਇਹ ਕਰੋ ਕਿ ਕੈਲਸ਼ੀਅਮ ਤੇ ਬੋਰੋਨ ਜੇ ਤੁਹਾਨੂੰ ਲਿਕੁਇਡ ਫਾਰਮੂਲੇਸ਼ਨ ਦੇ ਵਿੱਚ ਮਿਲ ਜਾਣ ਤਾਂ ਬਹੁਤ ਵਧੀਆ ਹੈ ਜੀ। ਉਹਨਾਂ ਦੀ ਇੱਕ ਸਪਰੇਅ ਕਰੋ ਤੇ ਇੱਕ ਸਪਰੇਅ ਤੇ ਜ਼ਿੰਕ ਦੀ ਕਰਵਾ ਦਿਓ ਜੀ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਬਹੁਤ ਸਾਰੇ ਕਿਸਾਨ ਵੀਰਾਂ ਦੇ ਇਹ ਸਮੱਸਿਆ ਆ ਰਹੀ ਹੈ, ਉਹਨਾਂ ਤੱਕ ਇਹ ਹੱਲ ਸਾਡਾ ਪਹੁੰਚ ਜੇ ਕਿ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਇਹਦੇ ਹੱਲ ਕਰ ਸਕਦੇ ਹਾਂ। ਜੇ ਕਿਸੇ ਨੇ ਘਰ 'ਚ ਬੂਟੇ ਲਾਏ ਆ ਤਾਂ ਵੀ ਉਹ ਵੀਡੀਓ ਜ਼ਰੂਰ ਦੇਖਣ, ਕਮਰਸ਼ੀਅਲੀ ਲਾਏ ਆ ਤਾਂ ਵੀ ਇਹ ਵੀਡੀਓ ਜ਼ਰੂਰ ਦੇਖਣ।